ਕਿਸੇ ਨਾ ਕਿਸੇ ਨੂੰ ਪੰਪ ਦੇ ਕੇ ਆਪਾਂ ਇਹਨੂੰ ਯੋਧਾ ਬਣਾਤਾ, ਇਹਨੂੰ ਹੀਰਾ ਬਣਾਤਾ, ਆਪ ਬਣ ਜਾਓ। ਕੁੰਡੀ ਲਾ ਲਓ ਕਮਰੇ ਦੀ ਤੇ ਮਾਰੋ ਪੱਟ ਤੇ ਥਾਪੀ ਤੇ ਫੇਸਬੁੱਕ ਤੇ ਹੋ ਜਾਓ ਲਾਈਵ ਤੇ ਕਹੋ ਜੀ ਆ ਜਾਏ ਜਿਹਨੇ ਮੇਰੇ ਸਾਹਮਣੇ ਆਉਣਾ। ਹਿੱਕ ਚ ਵੱਜਦਾ ਹੁੰਦਾ ਯਾਰ ਤੁਹਾਡਾ, ਫਲਾਂ ਕਰਦਾ ਹੁੰਦਾ, ਢੀਂ ਕਰਦਾ ਹੁੰਦਾ। ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਥੱਲੇ ਕਮੈਂਟ ਵੀ ਉਹੋ ਜਿਹੇ ਕਰੀ ਜਾਂਦੇ ਹੁੰਦੇ ਆ, ਬਾਈ ਜੀ ਨੇ ਸਿਰਾ ਲਾਤਾ, ਬਾਈ ਜੀ ਨੇ ਵੱਟ ਕੱਢਤੇ, ਇਹ ਬਾਈ ਹੈ ਅਸਲ ਯੋਧਾ। ਆਪਾਂ ਪੰਪ ਦੇ ਦੇ ਕੇ ਕਈ ਹੁਣ ਤੱਕ ਮਰਵਾਏ ਆ, ਕਈਆਂ ਦਾ ਨੁਕਸਾਨ ਹਾਲੇ ਆਪਾਂ ਕਰਨਾ। ਰੀਲਾਂ ਬਣਾਉਣ ਦੇ ਵਿੱਚ ਇਸ ਵੇਲੇ ਪੂਰਾ ਪੰਜਾਬ ਬਿਜ਼ੀ ਹੈ। ਵੀਡੀਓ ਬਣਾ ਲਓ, ਗਾਲਾਂ ਕੱਢ ਲਓ। ਅੱਜ ਕੱਲ ਅਣਖ, ਗੈਰਤ, ਬਹਾਦਰੀ ਦੀ ਪਰਿਭਾਸ਼ਾ ਬਦਲ ਗਈ ਹੈ। ਅੱਜ ਕੱਲ ਕੁੰਡੀ ਲਾ ਲਓ ਕਮਰੇ ਦੀ ਤੇ ਮਾਰੋ ਪੱਟ ਤੇ ਥਾਪੀ ਤੇ ਫੇਸਬੁੱਕ ਤੇ ਹੋ ਜਾਓ ਲਾਈਵ ਤੇ ਕਹੋ ਜੀ ਆ ਜਾਏ ਜਿਹਨੇ ਮੇਰੇ ਸਾਹਮਣੇ ਆਉਣਾ। ਹਿੱਕ ਚ ਵੱਜਦਾ ਹੁੰਦਾ ਯਾਰ ਤੁਹਾਡਾ, ਫਲਾਂ ਕਰਦਾ ਹੁੰਦਾ, ਢੀਂ ਕਰਦਾ ਹੁੰਦਾ। ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਥੱਲੇ ਕਮੈਂਟ ਵੀ ਉਹੋ ਜਿਹੇ ਕਰੀ ਜਾਂਦੇ ਹੁੰਦੇ ਆ, ਬਾਈ ਜੀ ਨੇ ਸਿਰਾ ਲਾਤਾ, ਬਾਈ ਜੀ ਨੇ ਵੱਟ ਕੱਢਤੇ, ਇਹ ਬਾਈ ਹੈ ਅਸਲ ਯੋਧਾ। ਆਪਾਂ ਪੰਪ ਦੇ ਦੇ ਕੇ ਕਈ ਹੁਣ ਤੱਕ ਮਰਵਾਏ ਆ, ਕਈਆਂ ਦਾ ਨੁਕਸਾਨ ਹਾਲੇ ਆਪਾਂ ਕਰਨਾ। ਕਿਸੇ ਨਾ ਕਿਸੇ ਨੂੰ ਪੰਪ ਦੇ ਕੇ ਆਪਾਂ ਇਹਨੂੰ ਯੋਧਾ ਬਣਾਤਾ, ਇਹਨੂੰ ਹੀਰਾ ਬਣਾਤਾ, ਆਪ ਬਣ ਜਾਓ। ਮੈਨੂੰ ਹੁਣੇ ਹੁਣੇ ਇੱਕ ਵੀਰ ਦਾ ਫੋਨ ਆਇਆ, ਮੈਨੂੰ ਕਹਿੰਦਾ ਜੀ ਬਾਰਡਰ ਤੋੜ ਦੇਣੇ ਚਾਹੀਦੇ ਹਨ। ਮੈਂ ਕਿਹਾ ਅੱਛਾ ਜੀ। ਕਹਿੰਦਾ ਜੀ ਐ ਕਰਨਾ ਚਾਹੀਦਾ, ਪੰਜਾਬ ਵਾਲੇ ਪਾਸੇ ਵੀ ਕੰਧਾਂ ਕੱਢ ਲੈਣੀਆਂ ਚਾਹੀਦੀਆਂ ਹਨ। ਮੈਂ ਕਿਹਾ ਅੱਛਾ ਜੀ। ਕਹਿੰਦਾ ਦਿੱਲੀ ਦੇ ਵਿੱਚ ਵੜਨ ਨਹੀਂ ਦੇਣੇ, ਹਿੱਕ ਤੇ ਨੱਚ ਲੈਣਾ ਚਾਹੀਦਾ ਹੈ। ਮੈਂ ਕਿਹਾ ਜਾ ਕੇ ਨੱਚੋ ਫਿਰ, ਤੁਹਾਨੂੰ ਰੋਕਿਆ ਕਿਹਨੇ ਆ? ਸਾਰੀ ਉਮਰ ਆਪਾਂ ਉਂਗਲ ਲਾਉਣ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਕੀਤਾਗਾ। ਤੇ ਫਿਰ ਭਾਈ ਆਪਣੇ ਨਾਲ ਕੀ ਕੁਝ ਹੋ ਰਿਹਾ, ਇਸ ਗੱਲ ਵੱਲ ਗੌਰ ਕਰੀਏ। ਸਾਡੇ ਇੱਥੇ ਪਤਾ ਨਹੀਂ ਕਿੰਨੇ ਸ਼ੁਭ ਕਰਨ ਤੁਰ ਗਏ ਆ, ਪਤਾ ਨਹੀਂ ਕਿੰਨੇ ਸ਼ੁਭ ਕਰਨ ਤੁਰ ਜਾਣੇ ਆ। ਸਾਡੇ ਪੰਜਾਬੀਆਂ ਦੀ ਜਿਹੜੀ ਹੈ ਮਾਨਸਿਕਤਾ, ਗੁਸਤਾਖੀ ਲਈ ਮਾਫੀ, ਇਹ ਮੁੱਠੀ ਦੇ ਵਿੱਚ ਭਰੀ ਹੋਈ ਰੇਤ ਵਰਗੀ ਸੋਚ ਬਣ ਗਈ ਹੈ। ਇਹ ਜਿਵੇਂ ਰੇਤ ਤਿਲਕ ਜਾਂਦੀ ਮੁੱਠੀ ਦੇ ਵਿੱਚੋਂ, 2 ਹਫ਼ਤਿਆਂ ਤੱਕ ਅਸੀਂ ਸ਼ੁਭ ਕਰਨ ਨੂੰ ਵੀ ਭੁੱਲ ਜਾਣਾ। ਅੱਜ ਸਭ ਨੂੰ ਇਸ ਗੱਲ ਦਾ ਚੇਤਾ ਵੀ ਸਾਡਾ ਇੱਕ ਭਰਾ, ਸਾਡਾ ਇੱਕ ਪੁੱਤ, ਸਾਡਾ ਛੋਟਾ ਵੱਡਾ ਵੀਰ ਗਿਆ, ਉਹ ਸਾਡੇ ਖੇਤਾਂ ਦੇ ਲਈ, ਫਸਲਾਂ ਦੀ, ਨਸਲਾਂ ਦੀ ਰਾਖੀ ਕਰਨ ਵਾਲੇ ਬਾਕੀ ਕਿਸਾਨਾਂ ਦੇ ਵਾਂਗ ਜੂਝਦਾ ਸੀ ਉੱਥੇ, ਜਿਹਦੇ ਕੋਲੇ 1.5 ਏਕੜ ਜ਼ਮੀਨ ਆ, 3.5 ਏਕੜ ਜ਼ਮੀਨ ਪਹਿਲਾਂ ਸੀ, 2 ਕਿੱਲੇ ਵੇਚਣੀ ਪਈ ਹੈ, ਕਿਉਂਕਿ ਭੈਣ ਦਾ ਵੀ ਵਿਆਹ ਕਰਨਾ ਸੀ ਤੇ ਕਰਜ਼ਾ ਵੀ ਲਾਹੁਣਾ ਸੀ। ਤੇ ਜਿਹਦੇ ਬਾਅਦ ਦੇ ਵਿੱਚ ਹੁਣ ਜੋ ਜੋ ਕੁਝ ਵਾਪਰ ਰਿਹਾ ਆਪਾਂ ਇਹਦੇ ਬਾਰੇ ਜਾਣਦੇ ਹਾਂ। ਭਵਿੱਖ ਦੇ ਵਿੱਚ ਕੋਈ ਸ਼ੁਭ ਕਰਨ ਤੁਹਾਡੇ ਪਿੰਡ ਦੇ ਵਿੱਚੋਂ ਨਾ ਹੋਵੇ, ਸਾਰੇ ਸਹੀ ਸਲਾਮਤ ਰਹਿਣ। ਮੇਰੀ ਮਾਵਾਂ ਨੂੰ ਵੀ ਬੇਨਤੀ ਹੈ ਵੀ ਭਾਈ ਇਸ ਕਰਕੇ ਜਜ਼ਬਾ ਵੀ ਪੈਦਾ ਕਰਿਆ ਕਰੀਏ ਵੀ ਭਾਈ ਸਾਡਾ ਬੱਚਾ, ਅਸੀਂ ਇਹ ਗੱਲ ਕਹਿੰਦੇ ਕਿ ਸਾਡੇ ਘਰ ਲਈ ਠੀਕ ਹੋਵੇ, ਉਹ ਪੰਜਾਬ ਲਈ, ਉਹ ਗੁਆਂਢ ਲਈ, ਉਹ ਗਲੀ ਲਈ, ਉਹ ਪੱਤੀ ਲਈ, ਮੁਹੱਲੇ ਲਈ ਵੀ ਠੀਕ ਹੋਣਾ ਚਾਹੀਦਾ। ਮੈਂ ਇੱਕ ਗੱਲ ਦੇ ਉੱਤੇ ਹਮੇਸ਼ਾ ਸੋਚਦਾ ਹੁੰਨਾ, ਮਾਵਾਂ ਸੁੱਖਾਂ ਸੁੱਖ ਸੁੱਖ ਕੇ ਪੁੱਤ ਲੈਂਦੀਆਂ, ਹਾਲਾਂਕਿ ਧੀ ਤੇ ਪੁੱਤ 'ਚ ਫਰਕ ਨਹੀਂਗਾ। ਫੇਰ ਸੁੱਖਾਂ ਇਹ ਸੁੱਖਦੀਆਂ ਵੀ ਪੁੱਤ ਮੇਰਾ ਬਾਹਰਲੇ ਮੁਲਕ 'ਚ ਚਲਾ ਜਾਵੇ, ਫਿਰ ਤੁਹਾਡੀ ਸੇਵਾ ਕੌਣ ਕਰਦਾ? ਮੈਂ ਇੱਕ ਦਿਨ ਇੱਕ ਗੁਰੂ ਘਰ ਦੇ ਵਿੱਚ ਗਿਆ, ਉੱਥੇ ਹਰ ਐਤਵਾਰ ਨੂੰ ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਵਾਏ ਹੁੰਦੇ, ਉਹਨਾਂ ਦਾ ਭੋਗ ਪੈਂਦਾ, ਅਰਦਾਸ ਹੁੰਦੀ ਆ। 33 ਪਾਠਾਂ ਦੀ ਅਰਦਾਸ ਹੋਈ ਆ, 33 ਲੋਕਾਂ ਦੀ ਅਰਦਾਸ ਹੋਈ ਆ। 33 ਦੇ ਵਿੱਚੋਂ 27 ਜਣਿਆਂ ਦੀ ਅਰਦਾਸ ਦੇ ਵਿੱਚ ਉੱਥੇ ਬਾਬਾ ਜੀ ਨੇ ਗੱਲ ਕਹੀ ਕਿ ਭਾਈ ਫਲਾਣਿਆਂ ਦਾ ਪੁੱਤ ਬਾਹਰਲੇ ਮੁਲਕ 'ਚ ਪੱਕਾ ਹੋ ਗਿਆ, ਸੱਚੇ ਪਾਤਸ਼ਾਹ ਜੀ ਸ਼ੁਕਰਾਨੇ ਦੇ ਤੌਰ ਤੇ ਅਖੰਡ ਪਾਠ ਕਰਾਇਆ।
ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਮੁੰਡੇ ਦਾ ਵੀਜ਼ਾ ਲੱਗ ਜਾਵੇ, ਇਹਨਾਂ ਨੇ ਇਸ ਕਰਕੇ ਕਰਵਾਇਆ। ਸੱਚੇ ਪਾਤਸ਼ਾਹ ਜੀ, ਇਹਨਾਂ ਨੇ ਆਪਣੀ ਫਾਈਲ ਅਪਲਾਈ ਕੀਤੀ ਆ, ਇਸ ਕਰਕੇ ਹੋ ਜੇ। ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਹੁਣ ਉੱਥੇ ਪੀਆਰ ਮਿਲ ਗਈ ਆ ਜਾਂ ਪੀਆਰ ਦੀ ਫਾਈਲ ਲਾਤੀ ਆ, ਇਹਨਾਂ ਦਾ ਮੁੰਡਾ ਜਿਹੜਾ ਉਹ ਸਟੱਡੀ ਬੇਸ ਤੇ ਚਲਾ ਜਾਵੇ, ਇਹਨਾਂ ਦੀ ਕੁੜੀ ਬਾਹਰਲੇ ਮੁਲਕ ਚਲੇ ਜਾਵੇ। ਆਪਾਂ ਆਹ ਗੱਲ ਕਹੀ ਆ। ਅਸੀਂ ਤਾਂ ਬਾਬੇ ਦੇ ਦਰ ਦੇ ਉੱਤੇ ਜਾ ਜਾ ਕੇ ਸੁੱਖਾਂ ਸੁੱਖਦੇ ਵੀ ਪੰਜਾਬ ਦੇ ਵਿੱਚੋਂ ਕੱਢ ਲਾ ਸਾਨੂੰ। ਤੇ ਫੇਰ ਬਾਈ ਅਸੀਂ ਪੰਜਾਬ ਦੇ ਵਿੱਚ ਕੀ ਚੰਗੇ ਦੀ ਭਾਲ ਕਰਦੇ ਆਂ? ਪੰਜਾਬ ਦੇ ਵਿੱਚ ਸਾਰਾ ਕੁਝ ਮਾੜਾ ਵੀ ਨਹੀਂ, ਪਰ ਸਾਰਾ ਕੁਝ ਚੰਗਾ ਵੀ ਨਹੀਂ। ਜੇ ਪੰਜਾਬ ਦੇ ਲੋਕ ਤਮਾਸ਼ਬੀਨੀ ਛੱਡਣਗੇ, ਜੇ ਪੰਜਾਬ ਦੇ ਲੋਕ ਅਸੀਂ ਜੋ ਜੋ ਕਰਦੇ ਸ਼ਰਾਰਤੀ ਇਲਤਾਂ ਜਿਹੜੀਆਂ ਬਾਜ਼ ਆਵਾਂਗੇ ਉਹਨਾਂ ਤੋਂ, ਤਾਂ ਮੇਰਾ ਖਿਆਲ ਆ ਵੀ ਮਸਲਾ ਸਾਰਾ ਹੱਲ ਹੋ ਜਾਊਗਾ। ਕੱਲੇ ਕੱਲੇ ਪੰਜਾਬੀ ਨੂੰ ਆਪੋ ਆਪਣੇ ਫਰਜ਼ ਨਿਭਾਉਣੇ ਪੈਣਗੇ, ਨਹੀਂ ਤਾਂ 117 ਬੰਦੇ ਤੁਸੀਂ ਕਿਸੇ ਵੀ ਪਾਰਟੀ ਦੇ ਚੁਣ ਲਓ, ਤੁਹਾਡਾ ਕੱਖ ਨਹੀਂ ਬਣਨਾ।